ਦੋ ਧੀਆਂ ਦੀ ਮਾਂ ਨੂੰ ਸਾਰੀ ਉਮਰ ਸਮਾਜ ਦੇ ਤਾਨੇ ਮਿਹਣੇ ਹੀ ਸੁਣਨੇ ਪੈਂਦੇ ਨੇ। ਉਸਨੂੰ ਦਿਲਾਸੇ ਤਾਂ ਐਵੇਂ ਦਿੱਤੇ ਜਾਂਦੇ ਨੇ ਜਿਵੇਂ ਉਹ ਬੇਔਲਾਦ ਹੁੰਦੀ ਏ। ਕੋਈ ਕਹਿ ਦਿੰਦਾ ਚੱਲ ਇੱਕ ਸੀ ਹਨਾ, ਦੂਜੀ ਵਾਰੀ ਰੱਬ ਸੁਣ ਲੈਂਦਾ, ਘਰ ਦੀ ਜੜ ਲੱਗ ਜਾਂਦੀ। ਕੋਈ ਕਹਿੰਦਾ ਚੱਲ ਕੋਈ ਨਾ, ਇਹ ਵੀ ਰੱਬ ਦਾ ਜੀਅ ਹੁੰਦੀਆਂ ਨੇ। ਕੋਈ ਕਹਿੰਦਾ ਚੱਲ ਕੋਈ ਨਾ, ਰੱਬ ਅਗਲੀ ਵਾਰੀ ਸੁਣ ਲੂਗਾ। ਤੇ ਕੋਈ ਕਹਿੰਦਾ ਕਿ ਜੇ ਹਨੇਰੀ ਆਈ ਆ ਤਾਂ ਮੀਂਹ ਵੀ ਜ਼ਰੂਰ ਪਊਗਾ। ਤਾਂ ਇਹ ਸਾਰਾ ਕੁਝ ਕਹਿਣ ਵਾਲਾ ਕੌਣ ਹੁੰਦਾ ਗਾ? ਜ਼ਿਆਦਾਤਰ ਇਹ ਕਹਿਣ ਵਾਲੀਆਂ ਸਿਰਫ ਔਰਤਾਂ ਹੀ ਹੁੰਦੀਆਂ ਨੇ। ਕਹਿੰਦੇ ਹੁੰਦੇ ਨੇ ਨਾ ਵੀ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ, ਕਿਉਂਕਿ ਜ਼ਿਆਦਾ ਜੇ ਆਪਾਂ ਦੇਖਦੇ ਹਾਂ ਬੰਦਿਆਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਕਿ ਕੁੜੀ ਹੋਈ ਮੁੰਡਾ ਹੋਇਆ, ਹੈ ਨਾ, ਪਰ ਜ਼ਿਆਦਾ ਫਰਕ ਕਿਹਨੂੰ ਪੈਂਦਾ? ਬੁੜੀਆਂ ਨੂੰ। ਉਹੀ ਜਾ ਕੇ ਜਦੋਂ ਵੀ ਕੋਈ ਹੋਸਪਿਟਲ ਦੇ ਵਿੱਚ ਜਾਂਦੀਆਂ ਨੇ, ਉੱਥੇ ਜਾ ਕੇ ਵੀ ਇਹੀ ਕਹਿਣਾ ਵੀ ਹਾਂ ਕੁੜੀ ਕਿਉਂ ਹੋ ਗਈ, ਹੈ ਨਾ, ਚੱਲ ਇੱਕ ਹੈਗੀ ਸੀ ਦੂਜੀ ਕਿਉਂ ਹੋ ਗਈ, ਰੱਬ ਸੁਣ ਲੈਂਦਾ, ਹੈ ਨਾ, ਚੱਲ ਚੰਗਾ ਜੀ ਜੇ ਦੇ ਦਿੰਦਾ ਰੱਬ। ਤਾਂ ਬਈ ਉਹ ਵੀ ਤਾਂ ਚੰਗਾ ਹੀ ਜੀ ਆ, ਉਹ ਵੀ ਤਾਂ ਰੱਬ ਦਾ ਜੀ ਆ, ਹੈ ਨਾ। ਇੱਕ ਤਾਂ ਆਪਾਂ ਦੇਖਦੇ ਹਾਂ ਕਿ ਕੁੜੀ ਆ, ਹੈ ਨਾ, ਜਿਹਦੇ ਬੱਚਾ ਹੋਇਆ, ਇੱਕ ਤਾਂ ਹੋਸਪਿਟਲ 'ਚ ਬੈੱਡ 'ਤੇ ਪਈ ਆ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਜਿਹੜੇ ਕੇਸ ਨੇ ਉਹ ਸਜ਼ੇਰੀਅਨ ਹੀ ਹੋ ਰਹੇ ਨੇਗੇ। ਇੱਕ ਤਾਂ ਬੰਦਾ ਹੋਸਪਿਟਲ 'ਚ ਪਿਆ, ਉੱਪਰੋਂ ਆਪਾਂ ਜਾ ਕੇ, ਹੈ ਨਾ, ਇਹ ਕਹਿਣ ਲੱਗ ਜਾਂਦੇ ਹਾਂ ਕਿ ਹਾਂਜੀ ਕੁੜੀ ਹੋ ਗਈ, ਹੈ ਨਾ, ਕਿਉਂ ਹੋ ਗਈ, ਰੱਬ ਚੰਗੀ ਚੀਜ਼ ਦੇ ਦਿੰਦਾ, ਰੱਬ ਸੁਣ ਲੈਂਦਾ। ਤਾਂ ਉਹਦੇ ਦਿਲ 'ਤੇ ਉਸ ਟਾਈਮ ਕੀ ਬੀਤਦੀ ਆ, ਹੈ ਨਾ, ਉਹ ਵੀ ਆਪਣੇ ਆਪ ਨੂੰ ਇਹ ਮਹਿਸੂਸ ਕਰਨ ਲੱਗ ਜਾਂਦੀ ਆ ਕਿ ਵੀ ਹਾਂ, ਹੈ ਨਾ, ਮੇਰੇ 'ਚ ਕਮੀ ਆ ਵੀ ਮੇਰੇ ਮੁੰਡਾ ਨਹੀਂ ਹੈਗਾ। ਤਾਂ ਬੰਦੇ ਨੂੰ ਉਹ ਚੀਜ਼ ਫੀਲ ਹੋਣ ਲੱਗ ਜਾਂਦੀ ਆ। ਤਾਂ ਇੱਥੇ ਸੋਚਿਆ ਕਰੋ ਕਿ ਆਪਾਂ ਵੀ ਤਾਂ ਕਿਸੇ ਦੀਆਂ ਕੁੜੀਆਂ ਸੀ, ਆਪਾਂ ਨੂੰ ਵੀ ਤਾਂ ਆਪਣੇ ਮਾਂ ਪਿਓ ਨੇ ਪਾਲਿਆ, ਹੈ ਨਾ। ਆਪਾਂ ਇਹ ਨਹੀਂ ਸੋਚਦੇ ਕਿ ਜਦੋਂ ਆਪਾਂ ਹੋਏ ਸੀ, ਆਪਣਾ ਜਨਮ ਹੋਇਆ ਸੀ, ਤਾਂ ਆਪਣੀ ਮਾਂ ਨੂੰ ਵੀ ਇਹੀ ਸੁਣਨ ਨੂੰ ਮਿਲਿਆ ਹੋਊ, ਤਾਂ ਫਿਰ ਆਪਾਂ ਕਿਸੇ ਨੂੰ ਕਿਉਂ ਕਹੀਏ, ਹੈ ਨਾ। ਜ਼ਿਆਦਾਤਰ ਆਪਾਂ ਦੇਖਦੇ ਹਾਂ ਜਦੋਂ ਆਪਣੇ ਨਾਲ ਹੁੰਦਾ ਗਾ ਤਾਂ ਆਪਾਂ ਨੂੰ ਵੀ ਸੁਣਨ ਨੂੰ ਮਿਲਦਾ ਗਾ, ਤਾਂ ਆਪਾਂ ਹੀ ਜਾ ਕੇ, ਹੈ ਨਾ, ਉੱਥੇ ਜਾ ਕੇ ਕਹਿਣ ਲੱਗ ਜਾਂਦੇ ਆਂਗੇ ਕਿ ਹਾਂ ਕੁੜੀ ਕਿਉਂ ਹੋ ਗਈ, ਮੁੰਡਾ ਹੋ ਜਾਂਦਾ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਚਲੋ ਕੋਈ ਨਾ, ਫਿਰ ਕੀ ਹੋ ਗਿਆ, ਹੈ ਨਾ, ਵੀ ਕੁੜੀ ਆ ਮੁੰਡਾ, ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ, ਚਲੋ ਵਧੀਆ। ਆਪਾਂ ਕਿਸੇ ਨੂੰ ਵਧਾਈਆਂ ਤੱਕ ਨਹੀਂ ਦਿੰਦੇ ਹੈਗੇ, ਹੈ ਨਾ, ਵੀ ਚਲੋ ਕੁੜੀ ਹੋ ਗਈ। ਪਰ ਨਹੀਂ, ਹੈ ਨਾ, ਉਹ ਵੀ ਤਾਂ ਰੱਬ ਦਾ ਜੀਅ ਆ, ਪਰਮਾਤਮਾ ਨੇ ਜੋ ਦਿੱਤਾ, ਹੈ ਨਾ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਗਾ। ਜੋ ਵੀ ਆ ਵਧੀਆ ਗਾ, ਬੱਚਾ ਤਾਂ ਹੈਗਾ ਨਾ ਆਪਣਾ। ਕੁਦਰਤ ਦਾ ਸ਼ੁਕਰ ਕਰੋ ਵੀ ਤੁਹਾਡੇ ਕੋਲ ਔਲਾਦ ਤਾਂ ਹੋਈ, ਸ਼ੁਕਰ ਕਰੋ ਵੀ ਤੁਹਾਡਾ ਬੱਚਾ ਤੰਦਰੁਸਤ ਆ। ਕਿੰਨੇ ਲੋਕ ਨੇ ਜਿਨ੍ਹਾਂ ਨੂੰ ਔਲਾਦ ਤੱਕ ਨਸੀਬ ਨਹੀਂ ਹੁੰਦੀ, ਹੈ ਨਾ। ਕਿੰਨੇ ਲੋਕ ਨੇ ਜਿਨ੍ਹਾਂ ਦੇ ਬੱਚੇ ਅਪਾਹਜ ਹੁੰਦੇ ਨੇ। ਕਈ ਲੋਕ ਹੁੰਦੇ ਨੇ ਜਿਹੜੀ ਵੀ ਧੀ ਹੋਈ ਤੇ ਤਾਂ ਮੂੰਹ ਬਣਾਉਂਦੇ ਨੇ, ਹੈ ਨਾ, ਜੇ ਪੁੱਤ ਹੋ ਜੇ ਤਾਂ ਉਹਦੀ ਖੁਸ਼ੀ ਮਨਾਉਂਦੇ ਨੇ, ਮਠਿਆਈਆਂ ਵੰਡ ਕੇ ਆਉਂਦੇ ਨੇ ਰਿਸ਼ਤੇਦਾਰੀਆਂ 'ਚ ਜਾ ਕੇ, ਤੇ ਕੁੜੀ ਹੋ ਜਾਂਦੀ ਹੈ ਤਾਂ ਮੂੰਹ ਸਿੱਟ ਕੇ ਬੈਠ ਜਾਂਦੇ ਨੇ। ਮੁੰਡਾ ਹੁੰਦਾ ਤਾਂ ਦਰਵਾਜ਼ਿਆਂ 'ਤੇ ਨਿੰਮ ਬੰਨੇ ਜਾਂਦੇ ਨੇ, ਹੈ ਨਾ। ਪਤਾ ਨਹੀਂ ਯਾਰ ਇਹੋ ਜਿਹੇ ਲੋਕ ਕਿਉਂ ਹੁੰਦੇ ਨੇ, ਹੈ ਨਾ, ਜਿਹੜੇ ਪੁੱਤ ਵਾਰੀ ਸਾਰੀਆਂ ਰਸਮਾਂ ਕਰ ਲੈਂਦੇ ਨੇ ਅਤੇ ਧੀ ਵਾਰੀ ਕੋਈ ਰਸਮ ਨਹੀਂ ਕਰਦੇ। ਵੈਸੇ ਅੱਜ ਕੱਲ੍ਹ ਦੇਖੀਏ ਤਾਂ ਬਹੁਤ ਜ਼ਿਆਦਾ ਫਰਕ ਆ। ਆਪਾਂ ਦੇਖਦੇ ਹਾਂ, ਹੈ ਨਾ, ਵੀਡੀਓਜ਼ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਧੀਆਂ ਦੀ ਖੁਸ਼ੀ ਮਨਾਉਂਦੇ ਨੇ, ਹੈ ਨਾ, ਨਿੰਮ ਵੀ ਬੰਨ੍ਹਦੇ ਨੇ, ਮਠਿਆਈਆਂ ਵੀ ਵੰਡਦੇ ਨੇ। ਪਰ ਜੇ ਆਪਾਂ ਦੇਖੀਏ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਉਹ ਚੀਜ਼ ਕਿਸੇ ਨਾ ਕਿਸੇ ਤੋਂ ਜ਼ਰੂਰ ਸੁਣਨ ਨੂੰ ਮਿਲਦੀ ਆ ਕਿ ਜੇ ਰੱਬ ਚੰਗੀ ਚੀਜ਼ ਦੇ ਦਿੰਦਾ।
ਹੈ ਨਾ। ਉਹ ਵੀ ਤਾਂ, ਉਹ ਕਿਹੜਾ ਮਾੜੀ ਚੀਜ਼ ਹੈ, ਉਹ ਵੀ ਤਾਂ ਚੰਗੀ ਹੋਈ ਹੈ। ਅਤੇ ਇੱਕ ਆਪਾਂ ਆਪਣੇ ਆਲੇ ਦੁਆਲੇ 'ਚ ਦੇਖਦੇ ਆਂਗੇ, ਬਹੁਤ ਸਾਰੇ ਕੇਸ ਇਹੋ ਜਿਹੇ ਹੁੰਦੇ ਨੇਗੇ ਜਿਨ੍ਹਾਂ ਦੇ ਚਾਰ ਚਾਰ ਪੁੱਤ ਹੁੰਦੇ ਨੇ ਅਤੇ ਆਖਰੀ ਟਾਈਮ ਉਹਨਾਂ ਨੂੰ ਬੁਢਾਪਾ ਜਿਹੜਾ ਉਹ ਆਪਣੀ ਧੀ ਕੋਲ ਜਾ ਕੇ ਕੱਟਣਾ ਪੈਂਦਾ। ਬਹੁਤ ਕੇਸ ਇਹੋ ਜਿਹੇ ਹੁੰਦੇ ਨੇ ਅਤੇ ਬਹੁਤ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਠੀਕ ਹੈ ਚਾਰ ਪੁੱਤ ਨੇ ਅਤੇ ਧੀ ਕੋਈ ਹੈ ਨਹੀਂ। ਤਾਂ ਉਸ ਟਾਈਮ ਹੈ ਨਾ ਬੁੜੀਆਂ ਮੈਂ ਇਹ ਕਹਿੰਦੀਆਂ ਸੁਣੀਆਂ ਨੇ ਕਿ ਰੱਬ ਸਾਨੂੰ ਇੱਕ ਧੀ ਦੇ ਦਿੰਦਾ ਤਾਂ ਸਾਡਾ ਬੁਢਾਪਾ ਸੌਖਾ ਕੱਟ ਜਾਂਦਾ, ਕਿ ਪੁੱਤ ਤਾਂ ਸਾਨੂੰ ਸਿਆਣਦੇ ਨਹੀਂ ਹੈਗੇ। ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਇਹੋ ਜਿਹੇ ਹੁੰਦੇ ਨੇ, ਪਰ ਬਹੁਤ ਕੇਸ ਇਹੋ ਜਿਹੇ ਹੁੰਦੇ ਨੇ ਜਿਹੜੇ ਇੱਦਾਂ ਦੇ ਹੁੰਦੇ ਨੇ ਵੀ ਹਾਂ, ਬੁਢਾਪੇ 'ਚ ਉਹਨਾਂ ਨੂੰ ਉਹ ਚੀਜ਼ ਫੀਲ ਹੁੰਦੀ ਆ ਵੀ ਜੇ ਸਾਡੇ ਇੱਕ ਧੀ ਹੁੰਦੀ। ਪਰ ਉਹਨਾਂ ਨੇ ਕਿਤੇ ਨਾ ਕਿਤੇ ਜ਼ਰੂਰ ਕਿਸੇ ਨੂੰ ਇਹ ਕਿਹਾ ਹੋਣਾ ਗਾ ਕਿ ਹਾਂ, ਰੱਬ ਜੇ ਚੰਗੀ ਚੀਜ਼ ਦੇ ਦਿੰਦਾ। ਤਾਂ ਸਾਰੀਆਂ ਚੀਜ਼ਾਂ ਹੀ ਚੰਗੀਆਂ ਹੁੰਦੀਆਂ ਨੇ, ਮੁੰਡਾ ਕੁੜੀ ਬਈ ਕੋਈ ਫਰਕ ਨਾ ਕਰਿਆ ਕਰੋ ਅਤੇ ਰੱਬ ਦੀਆਂ ਦਿੱਤੀਆਂ ਦਾਤਾਂ ਨੇ, ਖਿੜੇ ਮੱਥੇ ਇਹਨਾਂ ਨੂੰ ਪ੍ਰਵਾਨ ਕਰਿਆ ਕਰੋ, ਕੋਈ ਫਰਕ ਨਹੀਂ ਹੈਗਾ ਅੱਜ ਕੱਲ੍ਹ। ਅਤੇ ਜੇ ਬਈ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਓ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ।